ਸਾਡੀ ਕੌਮ ਦਾ ਮਹਾਨ ਯਰਨੈਲ ਇੱਕੋ ਇੱਕ ਜਿੰਨੇ ਰਾਗਟ ਨਾਲ ਜਹਾਜ਼ ਸੁੱਟਿਆ ਬਾਬਾ ਜੀ ਮੈਂ ਆਪਣੀ ਕੌਮ ਦੇ ਸਿੰਘਾਂ ਦੇ ਸ਼ਹੀਦਾਂ ਦੇ ਗਾਉਂਦਾ ਰਹਿਣਾ ਮੇਰਾ ਰੋਜ ਕਿਤੇ ਨਾ ਕਿਤੇ ਜੱਬ ਵੀ ਪਿਆ ਰਹਿਦਾ ਪਰ ਕੋਈ ਗੱਲ ਨਹੀਂ ਮੁਸੀਬਤ 5-7 ਕਿਲੋਮੀਟਰ ਦੂਰ ਤੇ ਹੁੰਦੀ ਆ ਤੇ ਮੈਨੂੰ ਖਿੱਚ ਲੈਂਦੀ ਚੁੰਮਕ ਵਾਂਗੂ ਵੀ ਮੈਨੂੰ ਮਿਲ ਕੇ ਜਾਈ ਮੈਂ ਉਤਰੀ ਪਈ ਆ ਲੋਕਾਂ ਨੂੰ ਤੇ ਮੁਸੀਬਤ ਆ ਪੈਂਦੀ ਆ ਪਰ ਮੈਨੂੰ ਕਈ ਵਾਰੀ ਆਇ ਲੱਗਦਾ ਜਿਵੇਂ ਮੈਨੂੰ ਮੁਸੀਬਤਾਂ ਨੇ ਗੋਦ ਲਿਆ ਹੋਇਆ ਤੇ ਕੁੱਤ ਤੂੰ ਸਾਡਾ ਜਦੋਂ ਮਨ ਕਰੂਗਾ ਤੇਰੇ ਨਾਲ ਪਿਆਰ ਨਾਲ ਪੇਸ਼ ਆਵਾਂਗੇ ਪਰ ਮੈਂ ਨਾ ਜਦ ਕੋਈ ਗੱਲ ਨਹੀਂ ਬੇਸ਼ਰਮ ਜੇ ਹੋ ਗਏ ਸੀ ਇਹ ਮੁਸੀਬਤਾਂ ਨਾਲ ਟੱਕਰਿਆ ਤੇ ਜਦ ਤੂੰ ਨਹੀਂ ਜਾਣ ਸੀ ਕੋਈ ਗੱਲ ਨਹੀਂ ਸਿੰਘ ਅਵਤਾਰ ਬ੍ਰਹਮਾ ਸੀ ਮਾਝੇ ਦੀ ਧਰਤੀ ਦਾ ਜਾਇਆ ਹੋਏ ਦੀ ਸਰਜੀ ਦਾ ਨਾ ਜਾਏ ਮਾਝੇ ਦੀ ਕੀਰਾ ਉਹ ਤਾਰ ਪਰਮਾ ਸੀ ਮਾਝੇ ਦੀ ਧਰਤੀ ਦਾ ਜਾਇਆ ਜੀਰ ਕੀ ਦਾ ਜਾਇਆ ਮਾਝੇ ਦੀ ਧਰਤੀ ਦਾ ਜਾਇਆ ਜੇ ਜਨੇ ਰਾਕਟ ਲਾਂਚਰ ਨਾਲ ਸੀਆਰਪੀ ਦਾ ਜਾਜ ਸੀਦਾ ਆ ਜੀ ਦਾ ਜਾਜ ਨਾਲ ਸੀਆਰਪੀ ਦਾ ਜਾਜ ਸੀਦਾ ਆ ਉਹ ਜਨੇ ਰਾਕਟ ਲਾਂਚਰ ਨਾਲ ਸੀਆਰਪੀ ਦਾ ਜਾਜ ਸੀਦਾ ਆ ਜੀ ਦਾ ਜਾਜ ਸੀਦਾ ਆ ਸੀਆਰਪੀ ਦਾ ਜਾਜ ਸੀਦਾ ਆ ਸਾਲੀ ਮੌਤ ਚੁੱਕਾ ਦਿੱਤੀ ਚੁੱਕਾ ਦਤੀ ਅਸੀਂ ਖਾਂਦੇ ਨਹੀਂ ਭਾ ਮਿਤਰਾ ਰੋਕਾ ਰੋਕ ਦੱਸ ਅਸਮਾਨ ਬੰਗਾਰ ਦਈਏ ਫਿਰ ਤੂੰ ਕਿਹੜੀ ਸ਼ਹਿ ਮਿਤਰਾ ਆਏ ਚੁੱਕਾ ਦਈਏ ਫਿਰ ਤੂੰ ਕਿਹੜੀ ਸ਼ਹਿ ਮਿਤਰਾ ਅਸੀਂ ਅਸਮਾਨ ਬੰਗਾਰ ਦਈਏ ਓ ਫਿਰ ਤੂੰ ਕਿਹੜੀ ਸ਼ਹਿ ਮਿਤਰਾ